ਦੋਸਤੋ, ਇਨਸਾਨ ਦਾ ਪਰੇਸ਼ਾਨ ਹੋਣਾ ਇੱਕ ਸੁਭਾਵਿਕ ਜਿਹੀ ਗੱਲ ਹੈ, ਕਿਉਂਕਿ ਜਿਸ ਕੁਦਰਤ ਨੇ ਇਨਸਾਨ ਨੂੰ ਸੁੱਖ ਦੇਣਾ ਸੀ, ਇਨਸਾਨ ਉਸੇ ਕੁਦਰਤ ਦੇ ਨਾਲ ਖਿਲਵਾੜ ਕਰ ਰਿਹਾ ਹੈ। ਇਹਨਾਂ ਕੁਦਰਤੀ ਪੰਜ ਤੱਤਾਂ ਵਿੱਚੋਂ ਇਨਸਾਨ ਦਾ ਬਣਿਆ ਪੰਜ ਭੌਤਿਕ ਸਰੀਰ, ਜਿਸ ਨੂੰ ਠੰਡ ਦੀ ਵੀ ਜ਼ਰੂਰਤ ਹੈ ਤੇ ਗਰਮੀ ਦੀ ਵੀ ਜ਼ਰੂਰਤ ਹੈ, ਪਰ ਇਨਸਾਨ ਨਾ ਤਾਂ ਠੰਡ ਬਰਦਾਸ਼ਤ ਕਰਦਾ ਹੈ ਤੇ ਨਾ ਹੀ ਗਰਮੀ ਬਰਦਾਸ਼ਤ ਕਰਦਾ ਹੈ। ਤੇ ਦੋਸਤੋ, ਜਿਹੜੀ ਚੀਜ਼ ਨੂੰ ਅਸੀਂ ਉਸ ਦੇ ਵਜੂਦ ਨਾਲੋਂ ਹੀ ਅਲੱਗ ਕਰ ਦੇਵਾਂਗੇ, ਜਿਸ ਚੀਜ਼ ਦੀ ਸਾਡੇ ਸਰੀਰ ਨੂੰ ਜ਼ਰੂਰਤ ਹੈ, ਜੇ ਉਹੀ ਨਹੀਂ ਮਿਲੇਗੀ ਤਾਂ ਸਰੀਰ ਤੰਦਰੁਸਤ ਕਿਵੇਂ ਰਹਿ ਸਕਦਾ ਹੈ? ਜਦੋਂ ਅਸੀਂ ਕੁਦਰਤ ਦੇ ਅਨੁਸਾਰ ਆਪਣੇ ਸਰੀਰ ਨੂੰ ਢਾਲਦੇ ਹੀ ਨਹੀਂ, ਜੇ ਸਰਦੀ ਹੁੰਦੀ ਹੈ ਤਾਂ ਅਸੀਂ ਆਪਣੇ ਅਨੁਸਾਰ ਕਮਰਿਆਂ ਨੂੰ ਗਰਮ ਕਰ ਲੈਂਦੇ ਹਾਂ, ਗਰਮੀ ਹੁੰਦੀ ਹੈ ਤਾਂ ਅਸੀਂ ਆਪਣੇ ਅਨੁਸਾਰ ਕਮਰਿਆਂ ਨੂੰ ਠੰਡੇ ਕਰ ਲੈਂਦੇ ਹਾਂ। ਪਰ ਦੋਸਤੋ, ਇਹ ਅਕਸਰ ਹੀ ਸੁਣਨ ਵਿੱਚ ਆਇਆ ਹੈ ਕਿ ਹੁਣ ਪਹਿਲਾਂ ਵਾਲੀਆਂ ਉਮਰਾਂ ਕਿੱਥੇ ਰਹਿ ਗਈਆਂ ਹਨ। ਪਰ ਕੀ ਗੱਲ, ਉਮਰਾਂ ਵਿੱਚ ਕਿਵੇਂ ਫਰਕ ਪੈ ਗਿਆ ਹੈ? ਇਹ ਉਮਰਾਂ ਕਿਸਨੇ ਘੱਟ ਕਰ ਦਿੱਤੀਆਂ ਹਨ? ਪਰਮਾਤਮਾ ਨੇ ਤਾਂ ਕੁਦਰਤ ਵਿੱਚ ਕੁਝ ਵੀ ਬਦਲਾਵ ਕੀਤਾ ਨਹੀਂ। ਜੋ ਪ੍ਰੋਸੀਜਰ ਬੱਚਾ ਪੈਦਾ ਹੋਣ ਦਾ ਪਹਿਲਾਂ ਸੀ, ਉਹੀ ਪ੍ਰੋਸੀਜਰ ਅੱਜ ਹੈ। ਪਹਿਲਾਂ ਵੀ ਬੱਚਾ 9 ਮਹੀਨੇ ਆਪਣੇ ਮਾਂ ਦੇ ਗਰਭ ਵਿੱਚ ਰਹਿੰਦਾ ਸੀ ਤੇ ਬੱਚਾ ਅੱਜ ਵੀ 9 ਮਹੀਨੇ ਹੀ ਆਪਣੇ ਮਾਂ ਦੇ ਗਰਭ ਵਿੱਚ ਰਹਿੰਦਾ ਹੈ। ਬੱਚੇ ਨੂੰ ਪਹਿਲਾਂ ਵੀ ਦੁੱਧ ਪਿਲਾਇਆ ਜਾਂਦਾ ਸੀ ਤੇ ਅੱਜ ਵੀ ਦੁੱਧ ਪਿਲਾਇਆ ਜਾਂਦਾ ਹੈ। ਇਨਸਾਨ ਦੀ ਪਹਿਲਾਂ ਵੀ ਭੁੱਖ ਰੋਟੀ ਦੇ ਨਾਲ ਹੀ ਮਿਟਦੀ ਸੀ ਤੇ ਅੱਜ ਵੀ ਭੁੱਖ ਰੋਟੀ ਦੇ ਨਾਲ ਹੀ ਮਿਟਦੀ ਹੈ। ਪਿਆਸ ਪਹਿਲਾਂ ਵੀ ਪਾਣੀ ਦੇ ਨਾਲ ਬੁਝਦੀ ਸੀ ਤੇ ਪਿਆਸ ਅੱਜ ਵੀ ਪਾਣੀ ਦੇ ਨਾਲ ਹੀ ਬੁਝਦੀ ਹੈ।
ਫਿਰ ਦੋਸਤੋ, ਇਹ ਉਮਰਾਂ ਵਿੱਚ ਕਿਵੇਂ ਫਰਕ ਪੈ ਗਿਆ ਹੈ? ਇਹ ਸਾਡੀ ਹੀ ਨਾਦਾਨੀ ਦੇ ਕਾਰਨ ਉਮਰਾਂ ਦੇ ਵਿੱਚ ਫਰਕ ਪੈ ਗਿਆ ਹੈ। ਜਿਹੜੇ ਦਰਖਤ ਸਾਨੂੰ ਆਕਸੀਜਨ ਦਿੰਦੇ ਹਨ, ਗੰਧਲੀ ਹਵਾ ਨੂੰ ਸ਼ੁੱਧ ਕਰਕੇ ਸਾਡੇ ਤੱਕ ਪਹੁੰਚਾਉਂਦੇ ਹਨ, ਅਸੀਂ ਉਹਨਾਂ ਦੀਆਂ ਜੜ੍ਹਾਂ ਤੇ ਆਰੇ ਰੱਖ ਦਿੱਤੇ, ਕਹੀ ਕੁਹਾੜੇ ਰੱਖ ਦਿੱਤੇ। ਕਦੇ ਇੱਕ ਵਾਰ ਵੀ ਇਹ ਸੋਚਿਆ ਨਹੀਂ ਕਿ ਦਰਖਤ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਜ਼ਰੂਰੀ ਹਨ, ਇਹ ਦਰਖਤ ਜੀਵ ਜੰਤੂਆਂ ਲਈ ਕਿੰਨੇ ਜ਼ਰੂਰੀ ਹਨ। ਤੇ ਦੋਸਤੋ, ਅੱਜ ਕਿੰਨੇ ਹੀ ਜਾਨਵਰ ਮਰ ਜਾਂਦੇ ਹਨ ਤੇ ਉਹ ਇਸੇ ਤਰ੍ਹਾਂ ਪਏ ਗਲ ਸੜ ਜਾਂਦੇ ਨੇ, ਬਦਬੂ ਮਾਰਨ ਲੱਗ ਜਾਂਦੇ ਹਨ ਤੇ ਉਹੀ ਬਦਬੂ ਹਵਾ ਵਿੱਚ ਮਿਲ ਕੇ ਹਵਾ ਨੂੰ ਗੰਧਲਾ ਕਰਦੀ ਹੈ, ਜੋ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਬਣ ਜਾਂਦੀ ਹੈ। ਪਰ ਜਦੋਂ ਉਹੀ ਹਵਾ ਦਰਖਤਾਂ ਦੇ ਨਾਲ ਟਕਰਾਉਂਦੀ ਹੈ ਤੇ ਦਰਖਤ ਉਸ ਹਵਾ ਨੂੰ ਸ਼ੁੱਧ ਕਰ ਦਿੰਦੇ ਹਨ, ਜੋ ਸਾਡੇ ਲਈ ਅਤੇ ਜੀਵ ਜੰਤੂਆਂ ਲਈ ਬਹੁਤ ਲਾਭਦਾਇਕ ਸਾਬਤ ਹੁੰਦੀ ਹੈ। ਦੋਸਤੋ, ਤੁਸਾਂ ਕਈ ਵਾਰ ਸੁਣਿਆ ਹੋਵੇਗਾ, ਖਾਸ ਕਰਕੇ ਬੋਹੜ ਅਤੇ ਪਿੱਪਲ ਦੇ ਦਰਖਤ ਨੂੰ ਲਾਲ ਧਾਗਾ ਲਪੇਟਿਆ ਹੁੰਦਾ ਹੈ ਅਤੇ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦਰਖਤਾਂ ਦੇ ਉੱਤੇ ਕੋਈ ਸ਼ੈ ਰਹਿੰਦੀ ਹੈ, ਜਦੋਂ ਕਿ ਉਹ ਸਾਡੇ ਵਰਗੇ ਮੂਰਖਾਂ ਨੂੰ ਡਰਾਇਆ ਜਾਂਦਾ ਹੈ ਕਿ ਕਿਤੇ ਇਹਨਾਂ ਦਰਖਤਾਂ ਨੂੰ ਵੱਢ ਹੀ ਨਾ ਦੇਣ, ਕਿਉਂਕਿ ਬੋਹੜ ਅਤੇ ਪਿੱਪਲ ਸਾਨੂੰ ਰਾਤ ਦਿਨ ਆਕਸੀਜਨ ਦਿੰਦੇ ਹਨ, ਜਦੋਂ ਕਿ ਬਾਕੀ ਦੇ ਦਰਖਤ ਰਾਤ ਦੇ ਸਮੇਂ ਕਾਰਬਨ ਡਾਈਆਕਸਾਈਡ ਛੱਡਦੇ ਹਨ। ਸੋ ਦੋਸਤੋ, ਅਸੀਂ ਵੱਧ ਤੋਂ ਵੱਧ ਦਰਖਤ ਲਗਾਉਣੇ ਹਨ, ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ ਤੇ ਜੇ ਅਸੀਂ ਇਹ ਨਹੀਂ ਕਰ ਸਕਦੇ ਤਾਂ ਰੁੱਖ ਵੱਢਣ ਵਢਾਉਣ ਵਾਲਿਆਂ ਦਾ ਸਹਿਯੋਗ ਵੀ ਨਹੀਂ ਦੇਣਾ। ਤੇ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।